ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ mother son podcast ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ History ਨਾਲ ਰਿਲੇਟਡ ਵੀਡੀਓ ਬਣਾਉਂਦੇ ਆ, ਤਾਂ ਅੱਜ ਆਪਾਂ ਥੋੜਾ ਜਿਹਾ ਹਟ ਕੇ ਇੱਕ ਟੌਪਿਕ ਤੇ ਵੀਡੀਓ ਬਣਾਉਣ ਜਾ ਰਹੇ ਹਾਂ, ਜਿਹਦਾ ਨਾਮ ਹੈ ਚਿੰਤਾ, ਟੈਨਸ਼ਨ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਦਾ ਜੋ ਸਮਾਂ ਚੱਲ ਰਿਹਾ, ਇਹਦੇ ਵਿੱਚ ਲੋਕ ਛੋਟੀ ਤੋਂ ਛੋਟੀ ਚੀਜ਼ ਬਾਰੇ ਸੋਚ ਕੇ ਬਹੁਤ ਵੱਡੀ ਟੈਨਸ਼ਨ ਬਣਾ ਲੈਂਦੇ ਆ, ਬਹੁਤ ਵੱਡੀ ਉਸ ਚੀਜ਼ ਨੂੰ ਵਧਾ ਲੈਂਦੇ ਆ ਕਿ ਕਿਤੇ ਐ ਨਾ ਹੋ ਜਾਵੇ, ਐ ਨਾ ਹੋ ਜਾਵੇ। ਸੋ ਜੋ ਚੱਲ ਰਿਹਾ ਉਹਦੇ 'ਚ ਨਹੀਂ ਖੁਸ਼ ਹੈਗੇ ਲੋਕ, ਉਹ ਕਹਿ ਰਹੇ ਆ ਕਿ ਫਿਊਚਰ ਵਧੀਆ ਬਣੇ ਸਾਡਾ, ਤਾਂ ਉਹ ਉਸ ਚੱਲਦੇ ਸਮੇਂ ਨੂੰ ਵੀ ਉਹ ਖਰਾਬ ਕਰ ਰਹੇ ਆ। ਤਾਂ ਉਸੇ ਹੀ ਰਿਲੇਟਡ ਮੈਂ ਇੱਕ ਵੀਡੀਓ ਬਣਾਉਣ ਜਾ ਰਹੀ, ਕਿ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਂਗੀ। ਤਾਂ ਤੁਸੀਂ ਕਹਾਣੀ ਪੂਰੀ ਸੁਣਨੀ ਹੈ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਜਦੋਂ ਤੁਸੀਂ ਉਹ ਸਟੋਰੀ ਨੂੰ ਸੁਣੋਗੇ, ਤੁਸੀਂ ਅੱਗੇ ਤੋਂ ਚਿੰਤਾ ਨਹੀਂ ਕਰਨੀ, ਟੈਨਸ਼ਨ ਨਹੀਂ ਕਰਨੀ, ਕਿਉਂਕਿ ਟੈਨਸ਼ਨ ਕਿਸੇ ਵੀ ਮਸਲੇ ਦਾ, ਕਿਸੇ ਵੀ ਮੁਸੀਬਤ ਦਾ ਹੱਲ ਨਹੀਂ ਹੈਗੀ। ਤਾਂ ਟੈਨਸ਼ਨ ਕੀ ਹੈ? ਇੱਕ ਸਲੋ ਪੁਆਇਜ਼ਨ ਆਪਾਂ ਕਹਿ ਸਕਦੇ ਹਾਂ ਟੈਨਸ਼ਨ ਨੂੰ, ਕਿ ਜਿਹੜੀ ਟੈਨਸ਼ਨ ਹੈ ਉਹ ਸਰੀਰ ਨੂੰ ਹੌਲੀ-ਹੌਲੀ ਖਤਮ ਕਰਨਾ ਸ਼ੁਰੂ ਕਰ ਦਿੰਦੀ ਹੈ। ਆਪਣੇ ਸਰੀਰ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਣ ਲੱਗ ਜਾਂਦੀਆਂ ਜੇ ਆਪਾਂ ਹਰ ਸਮੇਂ ਕਿਸੇ ਟੈਨਸ਼ਨ ਦੇ ਵਿੱਚ, ਚਿੰਤਾ ਦੇ ਵਿੱਚ ਰਹਿੰਦੇ ਹਾਂ। ਤਾਂ ਅੱਜ ਇੱਕ ਤੁਹਾਨੂੰ ਸਟੋਰੀ ਸੁਣਾਉਣੀ ਹੈ, ਭਗਵਾਨ ਬੁੱਧ ਦੀ ਸਟੋਰੀ ਹੈ। ਤਾਂ ਇੱਕ ਪਿੰਡ ਹੁੰਦਾ, ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਜਿਹਦਾ ਨਾਮ ਹੁੰਦਾ ਹੈ ਦਲੀਪ। ਉਹ ਬਹੁਤ ਮਿਹਨਤ ਕਰਦਾ ਹੈ ਆਪਦੇ ਖੇਤਾਂ ਦੇ ਵਿੱਚ, ਬਹੁਤ ਜ਼ਿਆਦਾ ਉਹ ਉਸ ਤੋਂ ਆਪਣੀ ਫਸਲ ਦੀ ਦੇਖਭਾਲ ਕਰਦਾ ਕਿ ਮੇਰੀ ਫਸਲ ਬਹੁਤ ਵਧੀਆ ਹੋਵੇ, ਪਰ ਹੁੰਦਾ ਉਸਦੇ ਉਲਟ ਹੈ। ਜਿਹੜੀ ਉਹਦੀ ਫਸਲ ਹੈ ਹਰ ਸਾਲ ਖਰਾਬ ਹੋ ਜਾਂਦੀ ਹੈ, ਕੋਈ ਉਸਨੂੰ ਪੈਦਾਵਾਰ ਨਹੀਂ ਹੁੰਦੀ। ਤਾਂ ਉਹ ਹਰ ਸਮੇਂ ਇਸੇ ਉਲਝਣ ਦੇ ਵਿੱਚ, ਇਸੇ ਹੀ ਸਮੱਸਿਆ ਦੇ ਵਿੱਚ ਰਹਿੰਦਾ ਤੇ ਉਹ ਟੈਨਸ਼ਨ ਲੈਣੀ ਸ਼ੁਰੂ ਕਰ ਦਿੰਦਾ, ਚਿੰਤਾ ਕਰਨ ਲੱਗ ਜਾਂਦਾ ਕਿ ਕੀ ਹੋ ਰਿਹਾ, ਕਿਉਂ ਹੋ ਰਿਹਾ, ਮੇਰੀ ਫਸਲ ਕਿਉਂ ਖਰਾਬ ਹੋ ਰਹੀ ਹੈ। ਤਾਂ ਉਹ ਇਹ ਚੀਜ਼ ਹੁੰਦੇ ਹੁੰਦੇ ਕਾਫੀ ਟਾਈਮ ਹੋ ਜਾਂਦਾ, ਪਰ ਉਹਦੀ ਚਿੰਤਾ ਕਦੇ ਵੀ ਦੂਰ ਨਹੀਂ ਹੁੰਦੀ। ਚਿੰਤਾ ਦੇ ਨਾਲ, ਟੈਨਸ਼ਨ ਦੇ ਨਾਲ ਉਹਦੇ ਘਰ ਦਾ ਮਾਹੌਲ ਖਰਾਬ ਹੋਣ ਲੱਗ ਜਾਂਦਾ। ਆਪਣੇ ਪਰਿਵਾਰ ਦੇ, ਆਪਣੀ ਵਾਈਫ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਮਾਤਾ ਪਿਤਾ ਨਾਲ ਉਹ ਲੜਨਾ ਸ਼ੁਰੂ ਕਰ ਦਿੰਦਾ। ਤਾਂ ਫਿਰ ਇੱਕ ਸਮਾਂ ਅਜਿਹਾ ਆਉਂਦਾ ਕਿ ਭਗਵਾਨ ਬੁੱਧ ਉਸ ਮੁੰਡੇ ਦੇ ਪਿੰਡ ਆਉਂਦੇ ਆ, ਦਲੀਪ ਦੇ ਪਿੰਡ ਆਉਂਦੇ ਆ। ਤਾਂ ਉਹ ਆਪਣੇ ਉਹ ਬੈਠੇ ਹੁੰਦੇ ਆ, ਲੋਕਾਂ ਨੂੰ ਗਿਆਨ ਦੇ ਰਹੇ ਹੁੰਦੇ ਆ, ਗਿਆਨ ਦੀਆਂ ਗੱਲਾਂ ਸਮਝਾ ਰਹੇ ਹੁੰਦੇ ਆ। ਤਾਂ ਦਲੀਪ ਵੀ ਉੱਥੇ ਜਾਂਦਾ। ਜਦੋਂ ਲੋਕ ਬੈਠੇ ਆ, ਸੰਗਤ ਬੈਠੀ ਆ, ਤਾਂ ਭਗਵਾਨ ਬੁੱਧ ਉਹਨਾਂ ਨੂੰ ਪ੍ਰਵਚਨ ਦੇ ਰਹੇ ਹੁੰਦੇ ਆ, ਬਹੁਤ ਗੱਲਾਂ ਸਮਝਾ ਰਹੇ ਹੁੰਦੇ ਆ। ਤਾਂ ਜਿਹੜਾ ਦਲੀਪ ਹੈ ਉਹਦੇ ਦਿਮਾਗ ਵਿੱਚ ਉਹੀ ਆਪਣੀ ਸਮੱਸਿਆ ਚੱਲ ਰਹੀ ਹੈ ਕਿ ਮੇਰੀ ਫਸਲ ਖਰਾਬ ਹੋ ਜਾਂਦੀ ਹੈ ਹਰ ਸਾਲ, ਐ ਹੋ ਜਾਂਦਾ, ਐ ਹੋ ਜਾਂਦਾ। ਤਾਂ ਉਹ ਉੱਠ ਕੇ ਖੜਾ ਹੋ ਜਾਂਦਾ, ਤਾਂ ਭਗਵਾਨ ਬੁੱਧ ਨੂੰ ਕਹਿੰਦਾ ਕਿ ਮੇਰੀ ਸਮੱਸਿਆ ਦਾ ਹੱਲ ਕਰੋ, ਮੇਰੀ ਮੁਸੀਬਤ ਦਾ ਤੁਸੀਂ ਹੱਲ ਦਿਓ ਮੈਨੂੰ, ਕਿ ਮੇਰੀ ਫਸਲ ਹਰ ਸਾਲ ਖਰਾਬ ਹੋ ਜਾਂਦੀ ਹੈ, ਮੈਂ ਬਹੁਤ ਮਿਹਨਤ ਕਰਦਾ ਆਪਦੀ ਫਸਲ ਨੂੰ ਵੀ ਚੰਗੀ ਪੈਦਾਵਾਰ ਹੋਊਗੀ, ਪਰ ਫਿਰ ਵੀ ਉਹ ਖਰਾਬ ਹੋ ਜਾਂਦੀ ਹੈ।
ਤਾਂ ਭਗਵਾਨ ਬੁੱਧ ਮੁਸਕਰਾ ਕੇ ਉਹਨੂੰ ਕਹਿੰਦੇ ਆ ਕਿ ਮੈਂ ਤੈਨੂੰ ਇੱਕ ਬੀਜ ਦੇਵਾਂਗਾ ਤੇ ਤੂੰ ਉਹ ਬੀਜ ਉਗਾਉਣਾ, ਤਾਂ ਉਸ ਤੋਂ ਬਾਅਦ ਪਤਾ ਚੱਲੂਗਾ ਵੀ ਕੀ ਤੇਰੀ ਫਸਲ ਸੱਚਮੁੱਚ ਖਰਾਬ ਹੁੰਦੀ ਹੈ ਜਾਂ ਕੀ ਹੈ। ਤਾਂ ਉਹ ਮੁੰਡਾ ਕਹਿੰਦਾ, ਕਿਸਾਨ ਕਹਿੰਦਾ, ਠੀਕ ਹੈ, ਮੈਂ ਉਸੇ ਤਰ੍ਹਾਂ ਕਰਾਂਗਾ। ਤਾਂ ਭਗਵਾਨ ਬੁੱਧ ਉਹਨੂੰ ਇਹ ਵੀ ਕਹਿੰਦੇ ਆ ਕਿ ਤੂੰ ਚਿੰਤਾ ਨਾ ਕਰੀ ਵੀ ਤੇਰੀ ਫਸਲ ਖਰਾਬ ਹੋ ਜਾਏਗੀ। ਤਾਂ ਫਿਰ ਉਹ ਕਹਿੰਦਾ ਕਿ ਚਿੰਤਾ ਕਰਨਾ ਗਲਤ ਹੈ, ਕਿਉਂਕਿ ਮੈਂ ਆਪਦੀ ਫਸਲ ਉਗਾਉਣ ਦੇ ਵਿੱਚ ਇੰਨੀ ਮਿਹਨਤ ਕਰਦਾ, ਮੈਂ ਦਿਨ ਰਾਤ ਇੱਕ ਕਰ ਦਿੰਦਾ, ਤਾਂ ਫਿਰ ਚਿੰਤਾ ਵੀ ਤਾਂ ਮੈਨੂੰ ਹੀ ਹੋਊਗੀ। ਤਾਂ ਫਿਰ ਭਗਵਾਨ ਬੁੱਧ ਮੁਸਕਰਾ ਕੇ ਉਸ ਇਨਸਾਨ ਨੂੰ, ਦਲੀਪ ਨੂੰ ਇੱਕ ਬੀਜ ਦੇ ਦਿੰਦੇ ਆ। ਤਾਂ ਦਲੀਪ ਜਾ ਕੇ ਉਹ ਬੀਜ ਆਪਣੇ ਖੇਤਾਂ ਦੇ ਵਿੱਚ ਬੀਜ ਦਿੰਦਾ। ਤਾਂ ਉਹਦੇ ਦਿਮਾਗ ਵਿੱਚ ਉਸ ਸਮੇਂ ਕੀ ਚੱਲ ਰਿਹਾ ਹੁੰਦਾ ਕਿ ਮੇਰੀ ਫਸਲ ਖਰਾਬ ਹੋ ਜਾਊਗੀ। ਨੈਗੇਟਿਵ ਥਾਟਸ ਉਹਦੇ ਮਨ ਵਿੱਚ ਬਹੁਤ ਆ ਰਹੇ ਹੁੰਦੇ ਆ, ਤਾਂ ਉਹ ਟੈਨਸ਼ਨ ਉਹਦੇ ਦਿਮਾਗ ਵਿੱਚ ਹਰ ਸਮੇਂ ਚੱਲ ਰਹੀ ਹੁੰਦੀ ਹੈ। ਤਾਂ ਜਿਹੜੇ ਵਿਚਾਰਾਂ ਨਾਲ ਉਹ ਬੀਜ ਬੀਜਦਾ ਹੈ, ਜਿਹੜੀ ਚਿੰਤਾ ਦੇ ਵਿੱਚ, ਤਾਂ ਉਹ ਕੀ ਦੇਖਦਾ ਕਿ ਜਿਹੜਾ ਉਹਦਾ ਬੀਜ ਹੈ ਉਹ ਤੋਂ ਪੌਦਾ ਬਣਨਾ ਹੁੰਦਾ, ਉਹ ਜਦੋਂ ਨਿਕਲਦਾ ਤਾਂ ਉਹ ਮੁਰਝਾਉਣਾ ਸ਼ੁਰੂ ਕਰ ਦਿੰਦਾ, ਉਹ ਖਰਾਬ ਹੋਣ ਲੱਗ ਜਾਂਦਾ, ਤਾਂ ਕੋਈ ਉਹਨੂੰ ਫਾਇਦਾ ਨਹੀਂ ਹੋ ਰਿਹਾ। ਉਹ ਦਲੀਪ ਨੂੰ ਪਤਾ ਲੱਗਦਾ ਕਿ ਜੋ ਮੈਂ ਸੋਚ ਰਿਹਾ ਮੇਰੀ ਫਸਲ ਤੇ, ਮੇਰੇ ਬੀਜ ਤੇ ਉਸਦਾ ਪ੍ਰਭਾਵ ਪੈ ਰਿਹਾ। ਤਾਂ ਫਿਰ ਉਹ ਨਵਾਂ ਦਿਨ, ਇੱਕ ਨਵੀਂ ਸ਼ੁਰੂਆਤ ਕਰਦਾ ਕਿ ਉਹ ਸਾਰੇ ਜਿਹੜੇ ਨੈਗੇਟਿਵ ਥਾਟਸ ਹੁੰਦੇ ਆ, ਚਿੰਤਾ ਹੁੰਦੀ ਆ, ਉਹਨੂੰ ਇੱਕ ਪਾਸੇ ਕਰ ਦਿੰਦਾ ਤੇ ਉਹ ਚੰਗੇ ਚੰਗੇ ਵਿਚਾਰਾਂ ਨਾਲ ਆਪਣੇ ਮਨ ਨੂੰ ਚਿੰਤਾ ਤੋਂ ਮੁਕਤ ਕਰਕੇ, ਮਨ ਨੂੰ ਸ਼ਾਂਤ ਕਰਕੇ ਉਹ ਬੀਜ ਦੀ ਜਿਹੜੀ ਹੈ ਉਗਾਉਣਾ ਸ਼ੁਰੂ ਕਰ ਦਿੰਦਾ। ਉਹ ਪਿਆਰ ਨਾਲ ਪਾਣੀ ਉਗਾਉਂਦਾ, ਪਾਣੀ ਪਾਉਂਦਾ ਉਸ ਬੀਜ ਨੂੰ, ਕਿ ਉਹ ਵਧੀਆ ਉਹਦੀ ਦੇਖਭਾਲ ਕਰਦਾ ਤੇ ਆਪਣੇ ਵਿਚਾਰਾਂ ਨੂੰ ਸਹੀ ਕਰਦਾ, ਉਹ ਧਿਆਨ ਲਾਉਣਾ ਸ਼ੁਰੂ ਕਰ ਦਿੰਦਾ ਜਿਹਦੇ ਨਾਲ ਉਹਦਾ ਮਨ ਸ਼ਾਂਤ ਹੋਵੇ ਤੇ ਪੋਜ਼ੀਟਿਵ ਜਿਹੜੇ ਥਾਟਸ ਹੈ, ਪੋਜ਼ੀਟਿਵ ਵਿਚਾਰ ਹੈ, ਉਹਦੇ ਮਨ ਵਿੱਚ ਆਉਣ। ਫਿਰ ਕੀ ਹੁੰਦਾ, ਅਜਿਹਾ ਕਰਦੇ ਕਰਦੇ ਉਹ ਬੀਜ ਨੂੰ ਉਗਾਉਂਦਾ ਤਾਂ ਉਹ ਬੀਜ ਇੱਕ ਬਹੁਤ ਵਧੀਆ ਪੌਦਾ ਬਣ ਕੇ ਉੱਗਰ ਆਉਂਦਾ, ਉਹ ਪੌਦਾ ਬਣ ਜਾਂਦਾ ਹੈ, ਬਹੁਤ ਵਧੀਆ ਪੌਦਾ ਹੁੰਦਾ। ਤਾਂ ਜਦੋਂ ਦਲੀਪ ਉਸ ਪੌਦੇ ਨੂੰ ਦੇਖਦਾ ਤਾਂ ਬਹੁਤ ਖੁਸ਼ ਹੋ ਜਾਂਦਾ। ਤਾਂ ਉਹਨੂੰ ਇੱਥੇ ਇਹ ਚੀਜ਼ ਦਾ ਪਤਾ ਲੱਗ ਜਾਂਦਾ ਕਿ ਜਿਵੇਂ ਦੇ ਵਿਚਾਰ ਮੈਂ ਆਪਦੇ ਮਨ ਵਿੱਚ ਰੱਖਾਂਗਾ, ਜੇ ਮੈਂ ਇਹੀ ਚਿੰਤਾ ਕਰਦਾ ਰਹੂੰਗਾ ਕਿ ਮੇਰੀ ਫਸਲ ਤਾਂ ਖਰਾਬ ਹੋ ਜਾਣੀ ਹੈ, ਖਰਾਬ ਹੋ ਜਾਏਗੀ, ਇਹਨੇ ਮੈਨੂੰ ਪੈਦਾਵਾਰ ਨਹੀਂ ਦੇਣੀ, ਤਾਂ ਉਸੇ ਤਰ੍ਹਾਂ ਹੀ ਹੋਊਗੀ। ਪਰ ਜੇ ਮੈਂ ਵਧੀਆ ਵਿਚਾਰਾਂ ਨੂੰ ਲੈ ਕੇ ਚਿੰਤਾ ਤੋਂ ਮੁਕਤ ਹੋ ਕੇ ਇਹਦਾ ਪਾਲਣ ਪੋਸ਼ਣ ਕਰਾਂਗਾ ਤਾਂ ਮੈਨੂੰ ਵਧੀਆ ਪੈਦਾਵਾਰ ਮਿਲੂਗੀ। ਤਾਂ ਫਿਰ ਜਿਹੜੇ ਲੋਕ ਹੁੰਦੇ ਆ ਉਹ ਉਹਨੂੰ ਦੇਖ ਕੇ ਦੇਖਦੇ ਆ ਵੀ ਇਹ ਕੀ ਹੋ ਗਿਆ ਅਚਾਨਕ, ਕਿ ਕਿਸ ਤਰ੍ਹਾਂ ਉਹਦੀ ਜਿਹੜੀ ਫਸਲ ਹੈ ਉਹਦੀ ਪੈਦਾਵਾਰ ਵੱਧ ਗਈ ਆ। ਤਾਂ ਖੁਸ਼ ਰਹਿਣ ਲੱਗ ਜਾਂਦਾ ਆਪਦੇ ਪਰਿਵਾਰ ਦੇ ਵਿੱਚ, ਕਿਉਂਕਿ ਉਹ ਟੈਨਸ਼ਨ ਕਰਨੀ, ਚਿੰਤਾ ਕਰਨੀ ਉਹ ਛੱਡ ਦਿੰਦਾ। ਉਹ ਸਾਰਾ ਕੁਝ ਮਨ ਸ਼ਾਂਤ ਕਰਕੇ ਚੰਗੇ ਵਿਚਾਰਾਂ ਨੂੰ ਆਪਦੇ ਮਨ ਵਿੱਚ ਲਿਆ ਕੇ ਕਰਦਾ। ਉਹ ਨੈਗੇਟਿਵਿਟੀ ਉਹ ਦੂਰ ਭਜਾ ਦਿੰਦਾ ਕਿ ਮੈਂ ਹੁਣ ਬੁਰਾ ਕੁਝ ਵੀ ਨਹੀਂ ਸੋਚਣਾ, ਤਾਂ ਜੋ ਕੁਝ ਹੋਣਾ ਉਹੀ ਹੋਣਾ। ਤਾਂ ਲੋਕ ਆਉਂਦੇ ਆ ਉਹਦੇ ਕੋਲੇ, ਤਾਂ ਉਹ ਲੋਕਾਂ ਨੂੰ ਆਪਦੀ ਕਹਾਣੀ ਦੱਸਦਾ ਕਿ ਮੈਂ ਕਿਸ ਤਰ੍ਹਾਂ ਫਸਲ ਨੂੰ ਆਪਦੀ ਨੂੰ ਉਗਾਉਂਦਾ ਸੀ ਤੇ ਹੁਣ ਮੈਂ ਕੀ ਕਰ ਰਿਹਾ। ਉਹ ਜਾ ਕੇ ਭਗਵਾਨ ਬੁੱਧ ਦਾ ਧੰਨਵਾਦ ਕਰਦਾ, ਤਾਂ ਭਗਵਾਨ ਬੁੱਧ ਉੱਥੇ ਉਹਨੂੰ ਇੱਕ ਸਿੱਖਿਆ ਦਿੰਦੇ ਆ ਕਿ ਚਿੰਤਾ ਕੀ ਹੈ, ਇੱਕ ਅੱਗ ਦੀ ਤਰ੍ਹਾਂ, ਵੀ ਜੇ ਤੂੰ ਚਿੰਤਾ ਕਰੀ ਜਾਵੇਂਗਾ ਕਿ ਜਿਸ ਤਰ੍ਹਾਂ ਅੱਗ ਹਰ ਚੀਜ਼ ਨੂੰ, ਸਭ ਕੁਝ ਨੂੰ ਸਾੜ ਦਿੰਦੀ ਹੈ, ਉਹਨੂੰ ਸਵਾਹ ਕਰ ਦਿੰਦੀ ਹੈ, ਚਿੰਤਾ ਵੀ ਉਸੇ ਤਰ੍ਹਾਂ ਹੀ ਹੈ। ਇਹ ਹਰੇਕ ਚੀਜ਼ ਨੂੰ, ਸਭ ਕੁਝ ਜੋ ਵੀ ਤੂੰ ਕਰੇਂਗਾ, ਉਸ ਨੂੰ ਸਾੜ ਕੇ ਸੁਆਹ ਕਰ ਦੇਗੀ, ਉਹ ਕੁਝ ਵੀ ਚੰਗਾ ਨਹੀਂ ਹੋਣ ਦੇਗੀ। ਤਾਂ ਤੂੰ ਅੱਗੇ ਤੋਂ ਚਿੰਤਾ ਨਹੀਂ ਕਰਨੀ, ਆਪਦੇ ਮਨ ਨੂੰ ਸ਼ਾਂਤ ਕਰਨਾ, ਧਿਆਨ ਲਗਾਉਣਾ, ਜੋ ਵੀ ਨੈਗੇਟਿਵ ਵਿਚਾਰ ਤੇਰੇ ਮਨ ਵਿੱਚ ਆਉਂਦੇ ਆ ਉਹ ਨਾ ਆਉਣ, ਤੇ ਹਮੇਸ਼ਾ ਤੂੰ ਸਹੀ ਸੋਚ ਲੈ ਕੇ ਚੱਲਣਾ। ਜੋ ਤੂੰ ਅੱਜ ਦੇ ਟਾਈਮ ਦੇ ਵਿੱਚ ਜੀ ਰਿਹਾ, ਪ੍ਰੈਜ਼ੈਂਟ ਦੇ ਵਿੱਚ, ਉਹਦੇ ਵਿੱਚ ਖੁਸ਼ ਰਵੇਂਗਾ ਤਾਂ ਫਿਊਚਰ ਤੇਰਾ ਖੁਸ਼ ਹੀ ਰਹੂਗਾ। ਤਾਂ ਤੂੰ ਅੱਗੇ ਦੀ ਨਾ ਸੋਚ, ਜੋ ਹੋ ਰਿਹਾ ਉਹਨੂੰ ਹੋਣ ਦਿਓ, ਜੋ ਕਰਨਾ ਚਾਹੁੰਦੇ ਹੋ ਉਹਦੇ ਵਾਸਤੇ ਮਿਹਨਤ ਕਰੋ ਤੇ ਜੋ ਆਪਾਂ ਨਹੀਂ ਕਰ ਸਕਦੇ ਉਹਦੇ ਬਾਰੇ ਜ਼ਿਆਦਾ ਨਾ ਸੋਚੋ। ਇਸ ਕਹਾਣੀ ਦੇ ਵਿੱਚ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਿਸ ਤਰ੍ਹਾਂ ਜਿਹੜੀ ਚਿੰਤਾ ਹੈ ਉਹ ਆਪਣੇ ਸਰੀਰ ਨੂੰ, ਆਪਣੇ ਵਿਚਾਰਾਂ ਨੂੰ ਬਰਬਾਦ ਕਰ ਦਿੰਦੀ ਹੈ, ਕਿ ਜੇ ਆਪਾਂ ਚਿੰਤਾ ਨਾਲ, ਬੁਰੇ ਵਿਚਾਰਾਂ ਨਾਲ ਕੁਝ ਵੀ ਕਰਾਂਗੇ ਤਾਂ ਉਹ ਬੁਰਾ ਹੀ ਹੋਊਗਾ, ਚੰਗਾ ਕੁਝ ਨਹੀਂ ਹੋਊਗਾ ਉਹਦੇ ਵਿੱਚ। ਤਾਂ ਇਹ ਸਟੋਰੀ ਸੀ, ਤਾਂ ਤੁਹਾਨੂੰ ਪਤਾ ਲੱਗਿਆ ਹੋਵੇਗਾ ਕਿ ਚਿੰਤਾ ਕਰਨ ਨਾਲ ਕੀ ਹੁੰਦਾ, ਕੀ ਹੋ ਸਕਦਾ। ਅੱਜ ਤੋਂ ਬਾਅਦ ਮੈਂ ਇਹੀ ਕਹੂੰਗੀ ਤੁਹਾਨੂੰ ਸਭ ਨੂੰ ਕਿ ਚਿੰਤਾ ਨਹੀਂ ਕਰਨੀ, ਆਪਣੇ ਵਿਚਾਰਾਂ ਨੂੰ ਚੰਗੇ ਰੱਖਣਾ, ਪੋਜ਼ੀਟਿਵ ਰੱਖਣਾ। ਹਾਂ, ਤਾਂ ਭਗਵਾਨ ਬੁੱਧ ਨੇ ਵੀ ਇਹੀ ਸਿੱਖਿਆ ਦਿੱਤੀ ਉਸ ਕਿਸਾਨ ਨੂੰ, ਦਲੀਪ ਨੂੰ, ਤਾਂ ਉਹਨੇ ਉਸੇ ਤਰ੍ਹਾਂ ਹੀ ਕਰਿਆ। ਤਾਂ ਜੇ ਆਪਾਂ ਉਸੇ ਤਰ੍ਹਾਂ ਕਰਾਂਗੇ, ਆਪਣੇ ਮਨ ਨੂੰ ਸ਼ਾਂਤ ਰੱਖਾਂਗੇ, ਟੈਨਸ਼ਨ ਮੁਕਤ ਰਵਾਂਗੇ, ਆਪਣੇ ਅੱਜ ਦੇ ਵਿੱਚ ਜੀਵਾਂਗੇ, ਤਾਂ ਆਪਾਂ ਸਭ ਕੁਝ ਪ੍ਰਾਪਤ ਕਰ ਸਕਦੇ ਹਾਂ। ਤਾਂ ਜੇ ਤੁਸੀਂ ਟੈਨਸ਼ਨ ਦੇ ਵਿੱਚ ਹੀ ਰਹੋਗੇ, ਬੁਰਾ ਸੋਚੋਗੇ ਤਾਂ ਬੁਰਾ ਹੀ ਹੋਊਗਾ। ਆਪਣੇ ਪੋਜ਼ੀਟਿਵ ਵਿਚਾਰਾਂ ਨੂੰ ਲੈ ਕੇ ਚੱਲੋ, ਚੰਗੀ ਸੋਚ ਲੈ ਕੇ ਚੱਲੋ, ਟੈਨਸ਼ਨ ਨੂੰ ਦੂਰ ਕਰ ਦਿਓ, ਕਿਉਂਕਿ ਜੋ ਹੋਣਾ ਉਹ ਹੋਣਾ, ਉਹ ਆਪਣੇ ਹੱਥ ਦੇ ਵਿੱਚ ਨਹੀਂ ਹੈਗਾ। ਠੀਕ ਹੈ ਜੀ, ਤਾਂ ਅੱਜ ਦੀ ਇਹੀ ਵੀਡੀਓ ਸੀ। ਤੁਹਾਨੂੰ ਪਤਾ ਲੱਗਿਆ ਹੋਊਗਾ ਕਿ ਕਿਸ ਤਰ੍ਹਾਂ ਟੈਨਸ਼ਨ ਕਰੀ ਤਾਂ ਉਹਨੇ ਆਪਣੀ ਸਾਰੀ ਫਸਲ ਬਰਬਾਦ ਕਰ ਲਈ, ਸਭ ਕੁਝ ਬਰਬਾਦ ਕਰ ਲਿਆ, ਆਪਣਾ ਪਰਿਵਾਰ ਵੀ ਉਹਦਾ ਬਰਬਾਦ ਹੋਣ ਵਾਲਾ ਸੀ। ਠੀਕ ਹੈ, ਜੇ ਉਹਨੇ ਸਭ ਕੁਝ ਛੱਡ ਦਿੱਤਾ, ਚਿੰਤਾ ਕਰਨੀ ਛੱਡ ਦਿੱਤੀ, ਤਾਂ ਖੁਸ਼ਹਾਲ ਹੋ ਗਿਆ। ਠੀਕ ਹੈ, ਇਹੀ ਸਿੱਖਿਆ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਮਿਲੀ ਹੈ ਤੇ ਅੱਗੇ ਤੋਂ ਤੁਸੀਂ ਵੀ ਚਿੰਤਾ ਨਹੀਂ ਕਰਨੀ, ਆਪਣੇ ਅੱਜ ਦੇ ਵਿੱਚ ਜੀਓ, ਖੁਸ਼ ਰਹੋ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਕਿ ਅੱਗੇ ਵੀ ਲੋਕਾਂ ਨੂੰ ਪਤਾ ਲੱਗੇ। ਠੀਕ ਹੈ ਜੀ, ਅੱਜ ਦੇ ਵੀਡੀਓ ਵਿੱਚ ਇੰਨਾ ਹੀ ਸੀ, ਅਗਲੀ ਵੀਡੀਓ ਵਿੱਚ ਮਿਲਾਂਗੇ। Thank you.